ਜਿੱਦਾਂ ਅਸੀਂ ਸਾਰੇ ਕਹਿੰਦੇ ਆ ਕਿ ਪਿਛਲੇ ਕੁਝ ਹਫ਼ਤਿਆਂ ਤੋਂ ਬਹੁਤ ਬਾਰਿਸ਼ ਹੋ ਰਹੀ ਹੈ ਔਰ ਬੱਦਲ ਫਟਣ ਦਾ ਕੁ ਨੋਤਾ ਹੀ ਹਿਮਾਚਲ ਵਿੱਚ ਪੁੱਲੂ ਦੇਖੋ ਮੰਡੀ ਦੇਖੋ ਬਹੁਤ ਨੁਕਸਾਨ ਹੋਇਆ ਉੱਥੇ ਵੀ ਜਿੰਨਾ ਬਾਣੀ ਸੀ ਉੱਥੇ ਉਹ ਸਾਰਾ ਮੁੜ ਕੇ ਮਾਰਸਾਂ ਨੂੰ ਝੰਡੀ ਬੰਨੀ ਪੰਜਾਬ ਨੂੰ ਸਾਰਾ ਪਾਣੀ ਇੱਧਰ ਆਇਆ ਚਾਹੇ ਉਕੀਨ ਡੈਮ ਤੇ ਆਇਆ ਚਾਹੇ ਵਿਆਸ ਡੈਮ ਤੇ ਆਇਆ ਚਾਹੇ ਸਾਡੇ ਪਤਲਾ ਡੈਮ ਤੇ ਪਾਣੀ ਗਿਆ ਸੋ ਇੰਕ ਲਿਮਿਟ ਹੁੰਦੀ ਹੈ ਕਿ ਇਸ ਲੈਵਲ ਤੱਕ ਪਾਣੀ ਉਹ ਸੰਭਾਲ ਸਕਦੇ ਆ ਲੇਕਿਨ ਪਾਣੀ ਇੰਨਾ ਜ਼ਿਆਦਾ ਹੋਇਆ ਕਿ ਜਦੋਂ ਗੇਟ ਖੋਲਨੇ ਪਏ ਉਹ ਪਾਣੀ ਕਿਉਂ ਕਿ ਤਨ ਬਚਾਣਾ ਅਸੀਂ ਤੇ ਪਾਣੀ ਛੱਡਣਾ ਪੈਂਦਾ ਸੋ ਉਸ ਪਾਣੀ ਨੇ ਬੜੀ ਮਾਰ ਮਾਰੀ ਸੋ ਇਸ ਪਰ ਇਹ ਕਿ ਹੈ ਕਿ ਜਿਹੜਾ ਗਾਵੀ ਤੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਗਾਵੀ ਥਿੰਡ ਲੈ ਲਾਣਾ ਲਈ ਉੱਥੋਂ ਜ਼ਿਆਦਾ ਪਾਣੀ ਆਇਆ ਜਿੰਨਾ ਸਦਾਈਆਂ ਦੇਖਣ ਨੂੰ ਕਾਸ ਕਰਦਾ ਇੱਥੇ ਉਹ ਲਾਗਤ ਕਰਨ ਦਾ ਸਾਇਦਾ ਹੈ ਬੱਤੀ ਸਾਇਦਾ ਅੰਗਲਾ ਸਾਇਦਾ ਹੋ ਗਿਆ ਤੇ ਉਸਦਾਰ ਕੋਲ ਗਈ ਹੈ ਮੋਗਾ ਹੋ ਗਿਆ ਤੇ ਫਿਰ ਫੋਜਪੁਰ ਕਾਫੀ ਦਾ ਨੁਕਸਾਨ ਹੋਇਆ ਤੇ ਇਤੋਂ ਜਿਹੜਾ ਮਾਰ ਮਾਰ ਦਾ ਪਾਣੀ ਸਾਰਾ ਇਹ ਫਿਰ ਐਂਡ ਤੇ ਆ ਕੇ ਉੱਥੇ ਪਹੁੰਚਿਆ ਤੁਹਾਡਾ ਫਾਜ਼ਿਲਗਾ ਪਹੁੰਚਿਆ ਔਰ ਅੱਜ ਫਾਜ਼ਿਲਗਾ ਦੇ ਵਿੱਚ ਜਿਹੜੇ ਪਿੰਡ ਹੈ ਦੂਰ ਦੂਰ ਦਾ ਘਰ ਉੱਤੇ ਨੂੰ ਨੂੰ 10-10 ਫੁੱਟ ਪਾਣੀ ਜਿਹੜਾ ਖੜਾ ਪੁੱਜੀ ਮਿਲਣਾ ਤੋਂ ਪਰਚਾਲੇ ਕੇ ਬਾਹਰ ਉੱਚੀ ਜਗ੍ਹਾ ਤੇ ਬੈਠੇ ਆ ਉੱਥੇ ਸਿਰਫ ਰਸਨ ਦੀ ਲੋੜ ਹੈ ਇਸੇ ਦੀ ਸਾਰਾ ਦੇਖਿਆ ਕਿ ਇੱਥੇ ਸਾਡੇ ਗੁਜ਼ਾਰੇ ਸਵਾਰ ਹੋ ਗਏ ਸਾਡੇ ਸਭ ਤਬਾਹ ਹੋ ਗਏ ਜਾ ਪਿੰਡਾਂ ਦੇ ਵਿੱਚੋਂ ਟਰੀਆਂ ਪਰ ਪਾ ਕੇ ਰਾਸ਼ਨ ਆ ਰਿਹਾ ਰਾਸ਼ਨ ਦਿੱਤੇ ਕੋਈ ਕਦੇ ਨਹੀਂ ਆਇਆ ਇਹੀ ਮਹਿਸੂਸ ਕੀਤਾ ਗਿਆ ਕਿ ਬਸਵਾਂ ਦਾ ਚਾਰਾ ਜਿਸ ਬਸੂਤੇ ਹਜ਼ਾਰਾਂ ਦੀ ਗਿਣਤੀ ਹੈ ਮੈਨੂੰ ਡੀਸੀ ਸਾਹਿਬ ਨੇ ਦੱਸਿਆ ਸੀ ਕਿ 30-40 ਹਜ਼ਾਰ ਬਸਵ ਜਲਾ ਸਿਰਫ ਡਿਸਟ੍ਰਿਕਟ ਟ੍ਰਾਂਸਪੋਰਟ ਦਈ ਹੈ ਤੇ ਅਦਰਵਾਈਜ਼ ਦੇਖਿਆ ਜਾਏ ਤਾਂ ਲੱਖ ਕੋਤੇ ਬਸੂ ਹੈਗਾ ਤੇ ਉਹਨਾਂ ਦਾ ਚਾਰਾ ਇਹਦਾ ਸੀ ਕੰਪਲੀਟ ਹੋਇਆ ਹੈ ਆਲਰੇਡੀ ਸਾਡੇ ਹਰ ਡਿਸਟ੍ਰਿਕਟ ਦੇ ਵਿੱਚ ਜਿੰਨੇ ਨੂ ਡਿਸਟ੍ਰਿਕਟ ਬੰਦੇ ਨੇ ਉਹਨਾਂ ਵਿੱਚ ਸਾਡਾ ਚਾਰਾ ਸਾਡਾ ਰੈਗੂਲਰ ਜਾ ਰਿਹਾ ਜੋ ਜੋ ਡਿਮਾਂਡ ਆ ਰਹੀ ਹੈ ਰੋਜਪੁਰ ਜਿਆਦਾ ਜਾ ਰਿਹਾ ਕਿਉਂਕਿ ਉੱਥੇ 2-250 ਪਿੰਡ ਜਿਹੜਾ ਪਾਣੀ ਚ ਹੈ ਬਸੂ ਉੱਥੇ ਨੇ ਸੋ ਇੱਥੇ ਵੀ ਜਿਹੜਾ ਮਥਾਰੂ ਸਾਹਿਬ ਸਾਡੇ ਪ੍ਰ ਜਿੱਥੇ ਅਸੀਂ ਰਸ਼ਨ ਦੀ ਸੇਵਾ ਕਰ ਰਹੇ ਆ ਮੱਛਰਦਾਨੀਆਂ ਹੋ ਗਈਆਂ ਤਰਪਾਲਾਂ ਹੋ ਗਈਆਂ ਜੋ ਵੀ ਚਾਹੀਦਾ ਸਾਨੂੰ ਸਾਨੂੰ ਦੱਸੋ ਅਸੀਂ ਨਾਲ ਦੇ ਨਾਲ ਉਹਨੂੰ ਪੂਰਾ ਕਰਾਂਗੇ ਬਾਕੀ ਜਿਹੜੇ ਪਸ਼ੂਆਂ ਚਾਰੇ ਦੀ ਗੱਲ ਹੈ ਮੇਕਨਕਲ 20 40 ਟਨ ਆ ਚੁੱਕਾ ਹੈ ਤੇ 40 ਟਨ ਰਸਤੇ ਚਾਹ ਜਰ ਉਹ ਵੀ ਆ ਜਾਏਗਾ ਔਰ ਅਗਰ ਚਾਰ ਟਰੱਕ ਦੇ ਵੇਲ ਕਰਕੇ ਦਾ 20 ਚਾਰਾ ਆਇਆ ਤਾਂ ਇਹੋ ਚਾਰਾ ਲੈ ਕੇ ਟਰਾਲੀਆਂ ਲੈ ਕੇ ਜਿੱਥੇ ਲੋੜ ਹੈ ਇੱਕ ਲਿਸਟ ਬਣ ਜੇ ਵੀ ਇਸ ਪਿੰਡ ਦੇ ਵਿੱਚ ਅਸੀਂ ਇੰਨੀ ਟਾਲੀ ਭੇਜਣੀ ਹੈਗੀ ਤੇ ਉਹ ਮਤਲਬ ਕਿ ਜਿੰਨੂੰ ਜਿੰਨੀ ਲੋੜ ਉਹਨੂੰ ਉਹਨਾਂ ਚਾਰਾ ਦਿੱਤਾ ਜਾਵੇ ਇਕੱਠਾ ਨਾ ਕਰੋ ਇਹਨੇ ਕਿ ਇੱਕ ਬੰਦਾ ਚਾਰ ਚਾਰ ਮੰਡਲ ਲੈ ਕੇ ਬਹਿ ਗਿਆ ਤੇ ਉਹ ਗੱਲ ਨਹੀਂ ਰਸ਼ਦ ਮੁੱਕਣ ਨਹੀਂ ਦੇਾਂਗੇ ਆਪਾਂ ਚਾਰਾ ਫਿਰ ਕੋਈ ਮੈਂ ਦੱਸਿਆ ਕਿ ਇਹਨਾਂ ਨੂੰ 15 20 ਟਰੱਕਦੰਨ ਜਿਹੜੇ 20 20 ਚਾਰਾਂ ਦੇ ਨੰਦ ਉਹ ਸੀ ਦੇ ਰਹੇ ਆ ਇਹ ਪਹਿਲਾ ਦੌਰ ਹੈ ਇਹਨਾਂ ਨਾਲ ਲੜਾਈ ਲੜਦੇ ਆ ਦੇਖੋ ਅਸੀਂ ਪੰਜਾਬੀ ਬੜੇ ਅਸੀਂ ਹਿੰਮਤੀ ਆ ਬੜੀਆਂ ਬੜੀਆਂ ਮਾਰਾਂ ਖਾਧੀਆਂ ਸੀ ਕਰੋਨਾ ਤੋਂ ਬਚ ਕੇ ਆਏ ਆ ਅਸੀਂ 2023 ਦੇ ਜਿਹੜੇ ਫਲੱਡ ਆਏ ਉਹ ਤੋਂ ਬਚ ਕੇ ਆਏ ਆ इवन 88 ਦੇ ਫਲੱਡ ਕੋਈ ਨਹੀਂ ਭੁੱਲਿਆ ਹੁੰਦਾ ਤੇ ਇਹ ਵੀ ਕੋਈ ਵੱਡੀ ਗੱਲ ਨਹੀਂ ਆ ਅੱਧਾ ਅੱਧਾ ਚਮਟਕ ਹੈ ਬਾਕੀ ਰਹਿ ਗਿਆ ਦੂਸਰੇ ਜਿਹੜੇ ਦੌਰ ਆ ਅਸੀਂ ਉਹਦੇ ਵੀ ਤਿਆਰ ਆ ਜੇ ਉਹ ਐਸੇ ਜਿਹੜਾ ਕੰਮ ਜੋ ਕਰਨਾ ਸੀ ਉਹਦੇ ਟਾਸਟ ਉਹਨੇ 1.5 ਕਰੋੜ ਪੈ ਜਾਣਾ ਸੀਗਾ ਉਹ ਬਜਟ ਰੱਖਿਆ ਸੀ ਆਪਾਂ ਜਿਹੜਾ ਕਿ ਅਜੇ ਮੁਕਿਆ ਨਹੀਂ ਹੈ ਉਹ ਜਾਰੀ ਹੈ ਚੱਲ ਰਿਹਾ ਹੈ ਲੇਕਿਨ ਇਹ ਪਹਿਲੇ ਦੌਰ ਦਾ ਹੈ ਇਸ ਤੋਂ ਬਾਅਦ ਜਿਹੜਾ ਦੂਸਰਾ ਦੌਰ ਸਟਾਰਟ ਹੋਣਾ ਉਹਦੇ ਵਿੱਚ ਮੈਡੀਸਨ ਦੀ ਲੋੜ ਪੈਣੀ ਹੈ ਪਸੂਆਂ ਨੇ ਬਿਮਾਰ ਪੈਣਾ ਹੈ ਪਸੂਆਂ ਨੇ ਬਿਮਾਰੀ ਫਲਾਣੀ ਹੈ ਬੰਦਿਆਂ ਨੇ ਬਿਮਾਰ ਪੈਣਾ ਹੈ ਤੇ ਉਹ ਮੈਂ ਇਥੇ ਡਾਕਟਰ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਸਾਡੇ ਉਦੋਂ ਸਾਡੀਆਂ ਐਮਬੂਲੈਂਸ ਸਾਡੇ ਡਾਕਟਰ ਸਾਡੀ ਮੈਡੀਸਨ ਦੀ ਕੋਈ ਥੋੜੀ ਨਹੀਂ ਆਉਂਦੀ ਜਾਈਗੀ ਸਰਕਾਰਾਂ ਨੇ ਤਾਂ ਕਰਨਾ ਹੀ ਕਰਨਾ ਹੈ ਲੇਕਿਨ ਆਪਾਂ ਵੀ ਕਸਟਮਰ ਨੂੰ ਜਿਹੜ ਕੋਟੜ ਜਾਂਦਾ ਜਿੰਨੇ 2 ਮਹੀਨੇ ਬਾਅਦ ਫਿਰ ਸਾਡੀ ਟੀਮਾਂ ਜਾਣਗੀਆਂ ਸਾਰਾ ਸਰਵੇ ਕਰਕੇ ਦੇਖੂਗੀ ਕਿ ਕਿੰਨੇ ਘਰਾਂ ਨੂੰ ਕਿੰਨਾ ਘਰ ਨੁਕਸਾਨ ਹੋਇਆ ਸੋ ਉਹ ਅਸੀਂ ਪਹੁੰਚ ਦੇ ਮੁਤਾਬਕ ਅਸੀਂ ਇਹਨੂੰ ਕਰਾਂਗੇ ਹਾਂ ਇੱਕ ਇੱਥੇ ਮੈਂ ਸਟੈਪ ਚੱਕਿਆ ਕਿਉਂਕਿ ਸਾਡਾ ਟੈਸਟ ਜਿਹੜਾ ਅਸੀਂ ਪੈਸਾ ਨਹੀਂ ਲੈਂਦੇ ਕਿਸੇ ਤੋਂ ਸਾਡੀ ਕੋਈ ਰਸੀਦ ਬੁੱਕ ਨਹੀਂ ਹੈ ਸਭ ਨੂੰ ਪਤਾ ਹੈ ਇਹ ਤੇ ਲੇਕਿਨ ਜਿਹੜੇ ਹੁਣ ਮੇਰੇ ਜਾਣਕਾਰ ਹੈਗੇ ਨੇ ਅਮਰੀਕਾ 'ਚ ਬੈਠੇ ਕੈਨੇਡਾ 'ਚ ਬੈਠੇ ਆਸਟ੍ਰੇਲੀਆ 'ਚ ਬੈਠੇ ਨਿਊਜ਼ੀਲੈਂਡ 'ਚ ਬੈਠੇ ਉਹ ਕਰਨਾ ਚਾਹੁੰਦੇ ਆ ਜਿਹੜੇ ਘਰਾਂ ਦੀ ਗੱਲ ਆਣੀ ਤੇ ਫਿਰ ਮੈਂ ਉਹਨਾਂ ਨੂੰ ਇੱਕ ਇੱਕ ਜ਼ਰੂਰੀ ਇਹ ਕਿ ਆਪਣੇ ਪਿੰਡ 'ਚ ਕਰਨਾ ਆਪਣੇ ਡਿਸਟ੍ਰਿਕਟ ਵਿੱਚ ਹੀ ਕਰਨਾ ਤੁਸੀਂ ਤੁਸੀਂ ਇਹ ਏਰੀਆ ਤੁਹਾਨੂੰ ਦੇ ਰਹੇ ਆ ਕਿ ਅਜੇ ਤੁਸੀਂ 10 ਮਕਾਨ ਲੈ ਲਓ ਤੁਸੀਂ 20 ਮਕਾਨ ਲੈ ਲਓ ਸਿੱਧੇ ਪੇਮੈਂਟ ਕਰੋ ਕੰਟਰੈਕਟਰ ਨੂੰ ਔਰ ਉਹਨਾਂ ਦੀ ਰਿਪੇਅਰ ਕਰ ਦਿੱਤੇਓ ਉਹਨਾਂ ਨੂੰ ਅਸੀਂ ਰੈਨੋਵੇਟ ਕਰਨਾ ਹੈ ਜਾਂ ਕੁਛ ਹੀ ਕਰਨਾ ਸੋ ਉਹ ਜਿਹੜਾ ਦੌਰ ਆਣ ਵਾਲਾ ਅਸੀਂ ਉਹਦੇ ਵੀ ਤਿਆਰ ਆ ਸਾਡੇ ਫੰਡ ਅਸੀਂ ਰਿਜ਼ਰਵ ਕੀਤੇ ਹੋਏ ਨੇ ਉਸ ਕੰਮ ਲਈ ਵੀ ਸੋ ਘਬਰਾਣ ਦੀ ਲੋੜ ਨਹੀਂ ਆ ਤਗੜੇ ਹੋਵਾਂ ਅਸੀਂ ਪੰਜਾਬੀ ਬਹੁਤ ਤਗੜੇ ਆ ਬੜੇ ਵੱਡੇ ਪਾਰਾਂ ਕਰਦੀਆਂ ਹਨ ਜਿਵੇਂ ਜੇ ਕਿ ਇੱਕ ਬੰਦਾ ਜਿਹੜਾ ਉਹ 8-8 ਬੰਦੇ ਨਾਲ ਇਕੱਠ ਪਹਿਲਾਂ ਤੁਹਾਡੇ ਕੋਲ ਲਿਸਟ ਪੜੀ ਹੋਵੇ ਤਾਂ ਪਿੰਡਾਂ ਦੀ ਐਸ ਪਿੰਡ ਚ ਜਾਣਾ ਇਹਨੂੰ ਐਨੇ ਚਾਹੀਦੇ ਇਹਨੂੰ ਐਨੇ ਚਾਹੀਦੇ ਜਿੱਦਾਂ ਤੁਹਾਡਾ ਟਰਾਲਾ ਆਉਂਦਾ ਹੁਣ 20 ਜਾਂਦਾ ਟਰਾਲਾ ਹੈਗਾ 20 ਤਾਂ ਤੁਸੀਂ ਟਰਾਲੀਆਂ ਲਿਆਓ ਟਰਾਲੀਆਂ ਚ ਉਹ ਪਿੰਡ ਵਾਈਜ਼ ਦੇ ਕੇ ਤੇ ਇਹ ਆਪਸ ਡਿਊਟੀਆਂ ਲਾਓ ਤੁਸੀਂ ਨਾ ਇਹ ਕਰੋ ਸਾਡੀ ਟੀਮ ਹੈਗੀ ਹੈ ਸਾਡੀ ਟੀਮ ਤੁਹਾਡੇ ਨਾਲ ਹੈ ਲੇਕਿਨ ਮੈਂ ਵੀ ਇਹ ਕਹਾਂਗਾ ਕਿ ਰਾਸ਼ਨ ਇਕੱਠਾ ਨਾ ਕਰੋ ਤਾਂ ਬਸਮਾਂ ਦਾ ਚਾਰਾ ਵੀ ਇਕੱਠਾ ਨਾ ਕਰੋ ਜਿੱਦਾਂ ਲੋੜ ਪਏਗੀ ਮੈਂ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਤੁਹਾਨੂੰ ਨਾਲ ਦੇ ਨਾਲ ਤੁਹਾਨੂੰ ਚਾਰਾ ਭੇਜ ਦੇਵਾਂਗੇ ਲੜਾਈ ਲੰਮੀ ਹੈ ਔਰ ਲੜੀ ਚੱਲੀ ਹੈ ਲੜਨੀ ਪਏਗੀ ਦੇਖੋ ਅਸੀਂ ਤੁਹਾਡੇ ਨਾਲ ਖੜੇ ਆ ਇਹ ਇਹ ਰਸਨ ਦੀ ਆਦੀ ਕਰੀ ਚਾਰੇ ਦੀ ਪਾਣੀ ਦੀ ਪਾਣੀ ਘਟੂ ਘਟ 15 20 ਦਿਨ ਮਹੀਨਾ ਲੱਗ ਜਾਣਾ ਪਾਣੀ ਉਤਰਦੇ ਹੋਵੇ ਪਾਣੀ ਜਾਣਾ ਕਿੱਥੇ ਆ ਜਮੀਨ ਤੇ ਰੇਤਾ ਫਸ ਚੁੱਕੀ ਆ ਸਿਲਟ ਆ ਚੁੱਕੀ ਹੋਣੀ ਆ ਤੇ ਪਾਣੀ ਥੱਲੇ ਵੀ ਨਹੀਂ ਜਾਣਾ ਸੋ ਨਿਕਾਸੀ ਹੈ ਨਹੀਂ ਕਿਸੇ ਪਾਸੇ ਵੀ ਸੋ ਇਹਨਾਂ ਚੀਜ਼ਾਂ ਨੂੰ ਟਾਈਮ ਲੱਗਦਾ ਹੁੰਦਾ ਕੋਈ ਗੱਲ ਨਹੀਂ ਆਪਾਂ ਇਹਨੂੰ ਹੌਣ ਦਿਓ ਅਸੀਂ ਦਸ ਮਹੀਨਾ ਨਾਲ